ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਇਸ ਦੇ ਦਰਸ ਦੀ ਲੱਗੀ ਰਹਿਣੀ ਉਡੀਕ, ਲੱਭਿਆਂ ਹੱਥ ਕਿਸੇ ਨਾ ਆਈਆ। ਪਰਮੇਸ਼ਵਰ ਦੇ ਦਰਸ਼ਨ ਦੀ ਉਡੀਕ ਸੀ ਕਿ ਕਦੋਂ ਉਹ ਪਰਮਾਤਮਾ ਮਾਤ ਲੋਕ ਦੇ ਵਿੱਚ ਆਪਣਾ ਪ੍ਰਗਟਾਵਾ ਕਰੇ। ਬੇਸ਼ੱਕ ਪਰਮਾਤਮਾ ਨਿਰਗੁਣ ਹੈ, ਨਿਰੰਕਾਰ ਹੈ, ਜੋਤ ਸਰੂਪ ਹੈ, ਸ਼ਬਦ ਦੀ ਤਾਰ, ਆਦਿ ਜੁਗਾਦਿ ਸੱਤ ਤੇ ਸੱਚ ਹੈ। ਪਰਮਾਤਮਾ ਹਰ ਜਗ੍ਹਾ ਤੇ ਸਮਾਇਆ, ਪਰਮਾਤਮਾ ਹਰ ਘਟ ਦੇ ਵਿੱਚ ਆਪਣਾ ਵਾਸ ਰੱਖਦਾ, ਪਰਮਾਤਮਾ ਜ਼ਰੇ ਜ਼ਰੇ ਦੇ ਵਿੱਚ ਸਮਾਇਆ ਹੋਇਆ ਹੈ। ਪਰ ਪਿਛਲੀਆਂ ਪੈਸ਼ੀਨ ਗੋਈਆਂ ਦੇ ਆਧਾਰ ਤੇ ਇੱਕ ਅਜਿਹਾ ਸਮਾਂ ਆਇਆ ਜਦੋਂ ਸਮੇਂ ਨੇ ਸਮੇਂ ਦੇ ਵਿੱਚ ਤਬਦੀਲੀ ਕੀਤੀ। ਉਸ ਤਬਦੀਲੀ ਦੇ ਵਿੱਚ ਪਾਰ ਬ੍ਰਹਮ ਪਤ ਪਰਮੇਸ਼ਵਰ ਨਿਰਗੁਣ ਨਿਰੰਕਾਰ ਜੋਤ ਸਰੂਪ ਆਦਿ ਜੁਗਾਦਿ ਸ਼ਬਦ ਦੀ ਤਾਰ, ਉਹ ਪਰਮਾਤਮਾ ਜਿਹੜਾ ਕਦੀ ਕਿਸੇ ਨੇ ਆਪਣੀਆਂ ਅੱਖਾਂ ਨਾਲ ਦੇਖਿਆ ਹੀ ਨਹੀਂ ਸੀ। ਪਰਮਾਤਮਾ ਦਾ ਰੂਪ ਨਿਰਾਕਾਰ ਹੈ, ਨਿਰੰਕਾਰ ਹੈ, ਆਦਿ ਜੁਗਾਦਿ ਸੱਚ ਤੇ ਸੱਚ ਦੀ ਪਰਿਭਾਸ਼ਾ ਦੇ ਵਿੱਚ ਦੱਸਿਆ ਗਿਆ। ਪਰ ਜਿੰਨਾ ਚਿਰ ਪਰਮਾਤਮਾ ਆਪਣੇ ਸਰਗੁਣ ਸੱਤ ਸਰੂਪ ਨੂੰ ਮਾਤ ਲੋਕ ਵਿੱਚ ਆਪਣੀ ਸ਼ਬਦ ਦੀ ਨਾਲ ਪ੍ਰਗਟ ਤੇ ਪ੍ਰਸਿੱਧ ਨਹੀਂ ਕਰਦੇ, ਓਨਾ ਚਿਰ ਸਾਨੂੰ ਪਹਿਚਾਣ ਨਹੀਂ ਸੀ ਹੁੰਦੀ। ਪਰਮੇਸ਼ਵਰ ਦਾ ਆਉਣਾ ਮਾਤ ਲੋਕ ਦੇ ਵਿੱਚ ਹੋਇਆ। ਸਰਬਹਰ ਸੰਗਤ ਜੀ, ਹਜੂਰ ਸ਼ਹਿਨਸ਼ਾਹ ਜੀ ਨੇ ਸਰਬਹਰ ਸੰਗਤ ਲਈ ਤੇਤੀ ਅਸੂਲ ਦੇ ਦਿੱਤੇ ਨੇ। ਨਿਰਗੁਣ ਜੋਤ ਪੁਰਖ ਅਕਾਲ ਦਾ ਹੀ ਕੇਵਲ ਇਸ਼ਟ ਮੰਨਣਾ, satgur shabad ਨੂੰ ਹੀ ਮੰਨਣਾ।
ਪਰ ਉਹ ਪਹਿਚਾਨ ਕਿੱਦਾਂ ਹੋ ਸਕਦੀ ਸੀ? ਪਰਮੇਸ਼ਵਰ ਦਾ ਮਾਤ ਲੋਕ ਵਿੱਚ ਆਉਣਾ ਹੋਇਆ। ਬੇਪਹਿਚਾਨ ਨੇ ਆਪਣੀ ਪਹਿਚਾਨ ਮਾਤ ਲੋਕ ਦੇ ਵਿੱਚ ਦੇ ਦਿੱਤੀ। ਬੇਪਹਿਚਾਨ ਨੇ ਜਦੋਂ ਆਪਣੀ ਪਹਿਚਾਨ ਸੰਸਾਰ ਦੇ ਵਿੱਚ ਦੇ ਦਿੱਤੀ, ਆਪਣਾ ਨਾਮ ਰੱਖ ਲਿਆ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਪਰਮਾਤਮਾ ਹੰਗ ਆਤਮਾ, ਪਰਮਾਤਮਾ ਤੇ ਆਤਮਾ, ਆਤਮਾ ਤੇ ਪਰਮਾਤਮਾ ਦੀ ਤਾਰ ਨੂੰ ਸੋਹੰਗ ਦਾ ਰੂਪ ਦਿੱਤਾ। ਤੂੰ ਮੇਰਾ ਤੇ ਮੈਂ ਤੇਰਾ। ਮਹਾਰਾਜ ਤੂੰ ਰਾਜਿਆਂ ਦਾ ਰਾਜਾ, ਸ਼ੇਰ ਸਿੰਘ ਸਾਰੇ ਸੰਸਾਰ ਨੂੰ ਭੈ ਵਿੱਚ ਰੱਖਣ ਵਾਲੀ ਸਮਰੱਥ ਤਾਕਤ, ਵਿਸ਼ਨੂੰ ਪ੍ਰਭੂ ਪ੍ਰਿਤਪਾਲਕ ਪਾਲਣਹਾਰ ਭਗਵਾਨ ਦੀ ਜੈ, ਅਕਾਲ ਪੁਰਖ ਦੀ ਸਦਾ ਜੈ ਹੁੰਦੀ। ਬਿਨਾਂ ਅਕਾਲ ਪੁਰਖ ਤੋਂ ਹੋਰ ਕੋਈ ਜੈ ਹੋ ਸਕਦੀ ਨਹੀਂ ਸੀ। ਇਸ ਸ਼ਬਦ ਨੂੰ ਪੰਜ ਵਾਰ ਬੋਲਦੇ ਹਾਂ, ਪੰਜ ਵਾਰ ਸਵੇਰੇ, ਪੰਜ ਵਾਰ ਸ਼ਾਮ ਨੂੰ। ਕਿਉਂ ਪੰਜ ਵਾਰ ਬੋਲਿਆ ਜਾਂਦਾ ਹੈ? ਪੰਚਮ ਸ਼ਬਦ ਦੇ ਮਾਲਕ ਨੇ, ਪਰਮੇਸ਼ਰ ਨੇ ਹੁਕਮ ਦਿੱਤਾ ਕਿ ਸ਼ਬਦੀ ਜੈਕਾਰੇ ਨੂੰ ਪੰਜ ਵਾਰ ਬੋਲਣਾ। ਪੰਜ ਵਾਰ ਕਿ ਐ ਜੀਵ ਆਤਮਾ, ਤੂੰ ਪੰਜਾਂ ਤੱਤਾਂ ਦੀ ਬਣੀ ਹੈ, ਤੇਰੇ ਪੰਜਾਂ ਤੱਤਾਂ ਨੂੰ ਮੈਂ ਮਾਤ ਲੋਕ ਵਿੱਚ ਲੇਖੇ ਲਾ ਲਿਆ ਹੈ। ਜਿਸ ਵੀ ਭਗਤ ਆਤਮਾ ਨੇ ਆਪਣੀ ਰਸਨਾ ਨਾਲ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਜੈਕਾਰਾ ਇੱਕ ਵਾਰ ਆਪਣੀ ਰਸਨਾ ਨਾਲ ਬੋਲਿਆ, ਉਸ ਨੂੰ ਸੰਸਾਰ ਦੇ ਵਿੱਚ ਦੁਬਾਰਾ ਜਨਮ ਨਹੀਂ ਲੈਣਾ ਪਵੇਗਾ। ਇਸ ਕਰਕੇ ਇਹ ਸ਼ਬਦੀ ਜੈਕਾਰਾ ਪੰਜ ਵਾਰ ਬੋਲਿਆ ਜਾਂਦਾ ਕਿ ਕਿਸੇ ਨੇ ਦੁਬਾਰਾ ਜਨਮ ਸੰਸਾਰ ਦੇ ਵਿੱਚ ਲੈਣਾ ਨਹੀਂ। ਲੱਖ ਚੁਰਾਸੀ ਦੇ ਵਿੱਚੋਂ ਛੁਟਕਾਰਾ ਹੋ ਗਿਆ ਤੇ ਸੰਸਾਰ ਦੇ ਵਿੱਚ ਮਾਤ ਲੋਕ ਦੇ ਵਿੱਚ ਆਉਣਾ ਇੱਕ ਭਗਤ ਦਾ ਸਫਲ ਹੋ ਜਾਂਦਾ ਹੈ। ਜਿਸ ਨੇ ਪਰਮੇਸ਼ਵਰ ਦਾ ਇੱਕ ਵਾਰ ਦਰਸ਼ਨ ਕਰਕੇ ਸੱਚੀ ਨਮਸਕਾਰ ਕਰ ਲਈ, ਉਸ ਦਾ ਵੀ ਦੁਬਾਰਾ ਉਸ ਨੂੰ ਸੰਸਾਰ ਵਿੱਚ ਆਉਣਾ ਨਹੀਂ। ਕੀ ਪਰਮਾਰਥ ਦਾ ਮਾਰਗ ਸਹਿਜ ਹੈ ਕਿ ਕਠਿਨ ਹੈ? ਪਰਮਾਰਥ ਦਾ ਮਾਰਗ ਕਠਿਨ ਹੈ ਜੇਕਰ ਅਸੀਂ ਪਰਮਾਤਮਾ ਦੇ ਹੁਕਮ ਨੂੰ ਨਹੀਂ ਮੰਨਦੇ। ਜੇਕਰ ਅਸੀਂ ਪੁਰਖ ਅਕਾਲ ਦੇ ਹੁਕਮ ਨੂੰ ਮੰਨਦੇ ਹਾਂ, ਪੁਰਖ ਅਕਾਲ ਦੇ ਹੁਕਮ ਦੇ ਅੰਦਰ ਆਪਣੇ ਜੀਵਨ ਨੂੰ ਨਿਸ਼ਾਵਰ ਕਰਦੇ ਹਾਂ, ਜੇ ਪੁਰਖ ਅਕਾਲ ਦੇ ਹੁਕਮ ਅੰਦਰ ਰਹਿ ਕੇ ਅਸੀਂ ਸਾਰੀ ਮਾਨਵ ਜਾਤੀ ਦਾ ਸਤਿਕਾਰ ਕਰਦੇ ਹਾਂ, ਸਾਡੇ ਵਿੱਚ ਕੋਈ ਹਸਦ ਨਹੀਂ, ਕੋਈ ਨਫ਼ਰਤ ਨਹੀਂ, ਕੋਈ ਈਰਖਾ ਨਹੀਂ, ਸਾਡੇ ਵਿੱਚ ਜਾਤ ਪਾਤ ਦਾ ਬੰਧਨ ਨਹੀਂ, ਕੋਈ ਸ਼ਰ੍ਹਾ ਦਾ ਬੰਧਨ ਨਹੀਂ। ਸਰਬ ਸੰਗਤ ਜੀ, ਇਹ ਮਾਰਗ ਇੰਨਾ ਸਹਿਜ ਹੈ ਕਿ ਸੰਸਾਰ ਵਿੱਚ ਪਰਮਾਤਮਾ ਦੇ ਨਾਮ ਦਾ ਉਹ ਮਾਰਗ ਇੰਨਾ ਸਹਿਜ ਹੈ ਜਿਸ ਨੂੰ ਕਿਸੇ ਅੱਖਰਾਂ ਵਿੱਚ ਵੀ ਬਿਆਨ ਨਹੀਂ ਕੀਤਾ ਜਾ ਸਕਦਾ।
ਪਰਮਾਰਥ ਦਾ ਮਾਰਗ ਸਹਿਜ ਹੈ, ਕਠਨ ਨਹੀਂ ਹੋਇਆ। ਕਠਨ ਉਹਨਾਂ ਵਾਸਤੇ ਹੈ ਜਿਨ੍ਹਾਂ ਨੇ ਪਰਮਾਤਮਾ ਦਾ ਹੁਕਮ ਨਹੀਂ ਮੰਨਣਾ, ਕਿਉਂਕਿ ਸਰਬ ਹਰ ਸੰਗਤ ਜੀ, ਪਰਮਾਤਮਾ ਦਾ ਹੁਕਮ, ਪਰਮਾਤਮਾ ਨੂੰ ਕਿਸ ਰੂਪ ਵਿੱਚ ਵੀ ਮੰਨਦੇ ਜੋ, ਪਰਮਾਤਮਾ ਨੂੰ ਐਸੇ ਰੂਪ ਵਿੱਚ ਮੰਨ ਲਓ ਕਿ ਪਰਮਾਤਮਾ ਤੁਹਾਡਾ ਹੋ ਕੇ ਰਹਿ ਜਾਵੇ। ਇਹੀ ਇੱਕ ਮਾਰਗ ਹੈ, ਪਰਮਾਰਥ ਦਾ ਮਾਰਗ ਸੱਤ ਤੇ ਸੱਚ ਹੈ। ਪਰਮਾਰਥ ਦੇ ਮਾਰਗ ਦਾ ਸੱਤ ਤੇ ਸੱਚ ਦਾ ਰੂਪ ਹੈ। ਪਰਮਾਤਮਾ ਦਾ ਨਾਮ ਸਦਾ ਹੀ ਇੱਕ ਸੱਤ ਦੇ ਰੂਪ ਵਿੱਚ ਹੁੰਦਾ ਹੈ। ਪਰਮਾਤਮਾ ਕਦੀ ਅਸੱਤ ਨਹੀਂ ਹੋਇਆ। ਪਰਮਾਤਮਾ ਦਾ ਨਾਮ ਸੱਤ ਤੇ ਸੱਤ ਦੇ ਰੂਪ ਤੇ ਸੱਤ ਦਾ ਵਿਵਰਨ ਤੇ ਸੱਤ ਦੀ ਵਿਵਸਥਾ। ਉਸ ਸੱਤ ਤੇ ਸੱਚ ਦੇ ਰੂਪ ਨੂੰ ਆਪਣੀ ਅੰਤਰ ਆਤਮਾ ਵਿੱਚ ਇੱਕ ਅਜ਼ਿਆਰਤਾ ਦੇ ਰੂਪ ਵਿੱਚ ਲੈ ਕੇ ਆਓ। ਬੇਸ਼ੱਕ ਅਸੀਂ ਆਪਣੀ ਬਾਹਰੀ ਰਸਨਾ ਜਿਹਵਾ ਦੇ ਨਾਲ ਪਰਮਾਤਮਾ ਦਾ ਨਾਮ ਲੈਂਦੇ ਹਾਂ, ਪਰ ਜਿੰਨਾ ਚਿਰ ਅਸੀਂ ਆਪਣੀ ਅੰਤਰ ਆਤਮਾ ਵਿੱਚ ਉਸ ਪ੍ਰਭੂ ਦਾ ਨਾਮ ਸਮਾ ਨਹੀਂ ਲੈਂਦੇ, ਜਿੰਨਾ ਚਿਰ ਉਸ ਪਰਮਾਤਮਾ ਨੂੰ ਆਪਣੇ ਅੰਤਰ ਆਤਮਾ ਵਿੱਚ ਇੱਕ ਸਹਿਜ ਅਵਸਥਾ ਵਿੱਚ ਮਹਿਸੂਸ ਨਹੀਂ ਕਰਦੇ, ਸਾਡਾ ਬਾਹਰੀ ਨਾਮ ਵੀ ਲਿਆ ਕਿਸੇ ਅਰਥ ਰਹਿ ਜਾਂਦਾ ਨਹੀਂ। ਆਪਣੇ ਹਿਰਦੇ ਵਿੱਚ ਆਤਮਿਕ ਪੱਖ ਤੋਂ ਉਸ ਪਰਮਾਤਮਾ ਦੇ ਹੋ ਜਾਓ। ਆਪਣੇ ਆਪਣੇ ਹਿਰਦੇ ਦੀ ਆਵਾਜ਼ ਨੂੰ ਆਪ ਪਛਾਣੋ, ਹੇ ਪਰਮੇਸ਼ਵਰ ਤੂੰ ਮੇਰਾ ਤੇ ਮੈਂ ਤੇਰਾ। ਜੇ ਮਤਲਬ ਸਮਝ ਲਓ ਸੋਹੰਗ ਜਾਪਦਾ, ਤੁਹਾਡਾ ਮੇਰਾ ਫਰਕ ਰਹੇ ਨਾ ਰਾਈਆ। ਸਰਬ ਹਰ ਸੰਗਤ ਜੀ, ਸੋਹੰਗ ਸ਼ਬਦ ਤੂੰ ਮੇਰਾ ਤੇ ਮੈਂ ਤੇਰਾ। ਇਹੀ ਕਾਰਨ ਹੈ ਕਿ ਪਰਮਾਰਥ ਦੇ ਮਾਰਗ ਤੇ ਚੱਲਦਿਆਂ ਤੁਹਾਨੂੰ ਜੀਵਨ ਦੇ ਵਿੱਚ ਬੇਸ਼ੱਕ ਅਨੇਕਾਂ ਕਠਿਨਾਈਆਂ ਆਉਣਗੀਆਂ, ਆਉਂਦੀਆਂ ਨੇ, ਪਰ ਜਦੋਂ ਗੁਰਸਿੱਖ ਦਾ ਵਿਸ਼ਵਾਸ ਇੱਕ ਪਰਪੱਕ ਰੂਪ ਵਿੱਚ ਹੋ ਜਾਵੇ, ਜਦੋਂ ਗੁਰਸਿੱਖ ਆਪਣੇ ਸਤਿਗੁਰ ਦਾ ਹੋ ਜਾਵੇ, ਗੁਰਸਿੱਖ ਜੀਵੇ ਗੁਰ ਪਰਵਾਸੇ। ਜਦੋਂ ਗੁਰਸਿੱਖ ਦੀ ਅੰਤਰ ਆਤਮਾ ਵਿੱਚ ਇੱਕ ਸੱਚ ਦਾ ਵਿਸ਼ਵਾਸ ਹੋਵੇ, ਇੱਕ ਪਰਮਾਤਮਾ ਦੇ ਨਾਮ ਦਾ ਵਿਸ਼ਵਾਸ ਹੋਵੇ, ਇੱਕ ਪਰਮਾਰਥ ਦਾ ਮਾਰਗ ਹੋਵੇ ਜੋ ਸੱਤ ਤੇ ਸੱਚ ਦਾ, ਉਸ ਦੇ ਵਿੱਚ ਝੂਠ ਝੂਠ ਨਹੀਂ ਚਾਹੀਦੀ, ਉਸ ਦੇ ਵਿੱਚ ਨਿੰਦਿਆ ਤੇ ਚੁਗਲੀ ਨਹੀਂ ਚਾਹੀਦੀ, ਉਸ ਦੇ ਵਿੱਚ ਸਰਬ ਮਾਨਵ ਜਾਤੀ ਦਾ ਇੱਕ ਰੂਪ ਹੋਣਾ ਚਾਹੀਦਾ। ਜਦੋਂ ਇਹ ਪ੍ਰਕਿਰਿਆ ਜੀਵ ਦੀ ਅੰਤਰ ਆਤਮਾ ਵਿੱਚ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਜੀਵ ਹੈ ਕੀ ਹੈ? ਕੁਛ ਵੀ ਨਹੀਂ। ਅੱਜ ਜੋ ਭਗਤ ਜਾਂ ਜੀਵ ਆਤਮਾ ਨੇ ਸਾਰਿਆਂ ਇੱਕ ਪਰਮਾਤਮਾ ਦੇ ਵਿਸ਼ਵਾਸ ਦੇ ਉੱਪਰ ਅਸੀਂ ਸਭ ਸੰਸਾਰ ਦੇ ਵਿੱਚ ਵਿਚਰਦੇ।
ਜੇਕਰ ਪਰਮੇਸ਼ਵਰ ਦਾ ਸਾਡੇ ਸਿਰ ਉੱਪਰ ਹੱਥ ਹੈ, ਅਨੇਕਾਂ ਔਕੜਾਂ ਤੁਸੀਂ ਸਹਿਜੇ ਪਾਰ ਕਰ ਜਾਓਗੇ। ਜੇਕਰ ਪਰਮਾਤਮਾ ਦੀ ਕਿਰਪਾ ਸਾਡੇ ਤੇ ਨਹੀਂ, ਰਹਿਮਤ ਨਹੀਂ, ਤੇ ਅਸੀਂ ਕੁਝ ਵੀ ਨਹੀਂ। ਇਹੀ ਫਰਕ ਹੈ ਜੋ ਗੁਰਸਿੱਖ ਜਾਂ ਭਗਤ ਆਪਣੇ ਪਰਮੇਸ਼ਵਰ ਦੇ ਚਰਨਾਂ ਨਾਲ ਜੁੜਦਾ ਹੈ। ਕਦੀ ਪਾਸਾ ਨਾ ਆਵੇ ਹਾਰ ਦਾ, ਜਿੱਤੇ ਆਪਣੇ ਹੱਥ ਰਖਾਈਆ। ਉਸ ਜੀਵ ਭਗਤ ਆਤਮਾ ਦਾ ਸੰਸਾਰ ਦੇ ਵਿੱਚ ਹਮੇਸ਼ਾ ਜਿੱਤ ਰਹਿੰਦੀ ਹੈ। ਜਿੱਤ ਇਹ ਨਹੀਂ ਸੰਸਾਰੀ ਜਿੱਤ ਨਹੀਂ, ਪਰਮਾਰਥ ਦੇ ਮਾਰਗ ਤੇ ਜਿੱਤ। ਪਰਮਾਤਮਾ ਵੱਲ ਹਰ ਕਦਮ ਜਦੋਂ ਜੀਵ ਦਾ ਅੱਗੇ ਜਾਂਦਾ ਹੈ ਤਾਂ ਜੀਵ ਦੀ ਅੰਤਰ ਆਤਮਾ ਵਿੱਚ ਆਪਣੇ ਸਤਿਗੁਰ ਦਾ ਉਹ ਰੂਪ, ਉਹ ਸਤ ਸਰੂਪ ਨਜ਼ਰ ਆਉਂਦਾ ਹੈ। ਸਰਬਹਰ ਸੰਗਤ ਜੀ, ਜਦੋਂ ਅਸੀਂ ਪਰਮਾਤਮਾ ਨੂੰ ਅੱਠੇ ਪਹਿਰ ਦਿਵਸ ਰੈਣ ਯਾਦ ਕਰਦੇ ਹਾਂ, ਸਾਡੀ ਅੰਤਰ ਆਤਮਾ ਵਿੱਚ ਇੱਕ ਸੱਚ ਦਾ ਮਾਰਗ ਮਿਲਦਾ ਹੈ। ਇਸ ਸੰਸਾਰ ਦੇ ਵਿੱਚ ਪਰਮੇਸ਼ਵਰ ਦੇ ਨਾਮ ਤੋਂ ਬਿਨਾਂ ਕੁਝ ਵੀ ਸੱਤ ਤੇ ਸੱਚ ਨਹੀਂ। ਇੱਕ ਪਰਮਾਰਥ ਦਾ ਨਾਮ ਮਾਰਗ ਹੈ, ਇੱਕ ਪਰਮਾਤਮਾ ਦਾ ਨਾਮ ਹੈ ਜੋ ਸੱਤ ਹੈ ਤੇ ਸੱਚ ਹੈ। ਉਸ ਸੱਤ ਤੇ ਸੱਚ ਨੂੰ ਆਪਣੇ ਅੰਦਰ ਸਮਾ ਲਓ, ਆਪਣੀ ਅੰਤਰ ਆਤਮਾ ਵਿੱਚ ਆਪਣੇ ਪ੍ਰਭੂ ਦਾ ਉਹ ਵਾਸ ਰੱਖ ਲਓ। ਹੇ ਪ੍ਰਭੂ, ਤੂੰ ਮੇਰਾ ਤੇ ਮੈਂ ਤੇਰਾ। ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ, ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ ਇੱਕ ਛਿਨ ਪਲ ਲਈ ਵੀ ਆਪਣੇ ਪ੍ਰਭੂ ਤੋਂ ਕਦੀ ਦੂਰ ਜਾਣਾ ਹੀ ਨਹੀਂ। ਪਰਮਾਤਮਾ ਸੰਸਾਰ ਵਿੱਚ ਸਾਨੂੰ ਭੇਜਦਾ ਹੀ ਕਿਉਂ ਹੈ? ਪਰਮਾਤਮਾ ਨੂੰ ਨਾ ਤੇ ਆਪ ਆਉਣ ਦੀ ਜ਼ਰੂਰਤ ਹੁੰਦੀ, ਨਾ ਹੀ ਆਤਮਾ ਨੂੰ ਭੇਜਣ ਦੀ ਜ਼ਰੂਰਤ ਹੁੰਦੀ ਹੈ। ਪਰਮਾਤਮਾ ਕਿਉਂ ਭੇਜਦੇ ਨੇ ਸਾਨੂੰ ਜੀਵਾਂ ਨੂੰ ਸੰਸਾਰ ਵਿੱਚ ਕਿ ਐ ਭਗਤੋ, ਐ ਜੀਵੋ, ਲੱਖ ਚੁਰਾਸੀ ਜੂਨੀ ਵਿੱਚੋਂ ਮਾਨਸ ਜਨਮ ਉੱਤਮ ਤੇ ਸ੍ਰੇਸ਼ਟ ਹੈ। ਇਸ ਜਨਮ ਦੇ ਵਿੱਚ ਮੈਂ ਆਪਣੀ ਪਹਿਚਾਣ ਭਗਤਾਂ ਨੂੰ ਦਿੰਨਾ ਹਾਂ, ਕਿਉਂਕਿ ਮਾਨਸ ਜਨਮ ਉੱਤਮ ਜਾਤ ਹੈ। ਇਸ ਮਾਨਸ ਜਨਮ ਦੇ ਵਿੱਚ ਹੀ ਜੀਵ ਨੂੰ ਪਹਿਚਾਣ ਦਿੰਦੇ ਨੇ। ਪ੍ਰਭੂ ਚੁਰਾਸੀ ਵਿੱਚੋਂ ਜੇ ਮਾਨਸ ਜਨਮ ਦੇ ਕੇ ਬਣਾਏ ਬੰਦਾ, ਬੰਦਗੀ ਆਪਣੇ ਵਿੱਚ ਲਗਾਈ ਹੈ। ਬੰਦਗੀ ਕਿ ਪਰਮੇਸ਼ਰ, ਤੂੰ ਮੈਨੂੰ ਮਾਤ ਲੋਕ ਵਿੱਚ ਭੇਜਿਆ, ਅੱਜ ਮੇਰਾ ਵੀ ਫਰਜ਼ ਹੈ ਤੇਰੇ ਪ੍ਰਤੀ ਕਿ ਮੈਂ ਤੇਰਾ ਨਾਮ ਲਵਾਂ। ਪਰਮਾਤਮਾ ਦੇ ਚਰਨਾਂ ਦੇ ਨਾਲ ਪ੍ਰੀਤ ਕਰਨੀ ਸਰਬ ਤੇ ਸ੍ਰੇਸ਼ਟ ਹੈ। ਸਰਬ ਹਰ ਸੰਗ ਇਹ ਅਜਿਹਾ ਮਾਰਗ ਹੈ ਜੋ ਪਰਮਾਤਮਾ ਨੇ ਸਾਨੂੰ ਮਾਤ ਲੋਕ ਵਿੱਚ ਦਿੱਤਾ ਕਿ ਐ ਗੁਰਮੁਖੋ, ਜੋ ਵੀ ਜੀਵ ਪ੍ਰਾਣੀ ਸੰਸਾਰ ਵਿੱਚ ਆਇਆ ਹੈ, ਉਸ ਨੂੰ ਪਰਮਾਤਮਾ ਦਾ ਨਾਮ ਜਿਸ ਰੂਪ ਵਿੱਚ ਲੈਣਾ ਚਾਹੇ ਤੇ ਲੈ ਲਵੇ, ਪਰ ਐਸੇ ਰੂਪ ਵਿੱਚ ਕਿ ਪਰਮਾਤਮਾ ਤੁਹਾਡਾ ਹੋ ਕੇ ਰਹਿ ਜਾਵੇ।
ਜੀਵ ਦੀ ਆਵਾਜ਼ ਹੁੰਦੀ ਹੈ। ਉਹ ਜੀਵ ਦੀ ਆਵਾਜ਼ ਜਦੋਂ ਪਰਮਾਤਮਾ ਇੱਕ ਭਗਤ ਆਤਮਾ ਨੂੰ ਆਪਣੀ ਆਵਾਜ਼ ਦਿੰਦੇ ਨੇ, ਆਪਣੇ ਸ਼ਬਦ ਦੀ ਦਾਤ ਦਿੰਦੇ ਨੇ। ਸਰਬਹਰ ਸੰਗਤ ਜੀ, ਬੇਸ਼ੱਕ ਸ਼ਬਦ ਨਿਰਅੱਖਰ ਨਿਰਵੈਰ ਹੈ, ਨਿਸ਼ੱਖਰ ਹੈ। ਸ਼ਬਦ ਦਾ ਕੋਈ ਰੂਪ ਨਹੀਂ, ਕੋਈ ਰੰਗ ਨਹੀਂ, ਕੋਈ ਰੇਖ ਨਹੀਂ, ਕੋਈ ਚਿੰਨ੍ਹ ਨਹੀਂ, ਕੋਈ ਚੱਕਰ ਨਹੀਂ, ਕੋਈ ਜਾਤ ਨਹੀਂ, ਕੋਈ ਪਾਤ ਨਹੀਂ। ਪਰ ਪਰਮੇਸ਼ਵਰ ਨੇ ਫਰਮਾਨ ਕੀਤਾ ਕਿ ਸਿੱਖੋ, ਇਹ ਜਿਹੜੀ ਸ਼ਬਦ ਦੀ ਦਾਤ ਹੈ ਮੈਂ ਤੁਹਾਡੀ ਝੋਲੀ ਦੇ ਵਿੱਚ ਰੱਖ ਦਿੱਤੀ ਹੈ। ਉਸ ਸ਼ਬਦ ਦੀ ਦਾਤ ਨੂੰ ਵੱਖ-ਵੱਖ ਰੂਪ ਦੇ ਨਾਲ ਬੋਲਿਆ ਗਿਆ, ਵੱਖ-ਵੱਖ ਰੂਪ ਦੇ ਨਾਲ ਗਾਇਆ ਗਿਆ। ਅਨਾਹਦ, ਨਾਦੀ ਨਾਦ, ਅਨਾਹਦ ਕਿਉਂ ਕਿਹਾ ਗਿਆ? ਕਿ ਇਹ ਉਹ ਆਵਾਜ਼ ਹੈ ਜਿਸ ਨੂੰ ਜੀਵ ਪ੍ਰਾਣੀ ਸੁਣਨਾ ਚਾਹਵੇ ਤੇ ਤਾਂ ਵੀ ਨਹੀਂ ਸੁਣ ਸਕਦਾ। ਜਦੋਂ ਇਹ ਸ਼ਬਦ ਦੀ ਗੜਗੜਾਹਟ, ਸ਼ਬਦ ਦੀ ਗੂੰਜ ਇੱਕ ਪਰਮਾਤਮਾ ਦੀ ਕਿਰਪਾ ਦੇ ਉਸ ਜੀਵ ਦੇ ਅੰਦਰ ਸੁਣਦੀ ਹੈ, ਉਸ ਦੇ ਅੰਦਰ ਉਹ ਨਾਦ ਉਪਜਦਾ ਹੈ ਜਿਸ ਨੂੰ ਅਸੀਂ ਸੰਸਾਰੀ ਜੀਵ ਸਮਝ ਨਹੀਂ ਸਕਦੇ। ਇਹ ਪਰਮਾਤਮਾ ਦੀ ਖੇਲ ਹੈ, ਸ਼ਬਦ ਦਾ ਉਸ ਦਾ ਰੂਪ ਹੈ। ਸ਼ਬਦ ਦੀ ਉਹ ਗਾਥਾ ਹਰ ਬਾਣੀ ਦਾ ਰਚਿਤ ਪਰਮੇਸ਼ਵਰ ਆਪ ਬਣਿਆ। ਹਜ਼ੂਰ ਸ਼ਹਿਨਸ਼ਾਹ ਜੀ ਨੇ ਇੱਕ ਸੱਤ ਨਿਰ ਅੱਖਰ ਦੀ ਤਾਰ ਨੂੰ ਲੈ ਕੇ, ਤਿੰਨ ਪੰਜ ਅੱਠ ਦੀ ਤਾਰ ਨੂੰ ਲੈ ਕੇ, ਬਾਵਨ ਅੱਖਰੀ ਤਾਰ ਤੋਂ ਉੱਪਰ ਸ਼ਬਦ ਦੀ ਗੱਲ ਕੀਤੀ। ਉਹ ਪਰਮਾਤਮਾ ਦੀ ਤਾਰ ਹਰ ਬਾਣੀ ਦੀ ਰਚਨਾ ਬਾਵਨ ਅੱਖਰੀ ਤਾਰ ਤੋਂ ਉੱਪਰ ਕੀਤੀ, ਜੋ ਸਾਡੀ ਸਮਝ ਤੋਂ ਬਾਹਰ ਦੀ। ਹਜ਼ੂਰ ਸ਼ਹਿਨਸ਼ਾਹ ਜੀ ਨੇ ਹਰ ਬਾਣੀ ਦੇ ਰੂਪ ਵਿੱਚ ਚੌਵੀ ਗ੍ਰੰਥਾਂ ਦੀ ਰਚਨਾ ਕੀਤੀ। ਹਜ਼ੂਰ ਸ਼ਹਿਨਸ਼ਾਹ ਜੀ ਨੇ ਸਰਬਹਰ ਸੰਗਤ ਨੂੰ ਚਿੱਟੇ ਬਸਤਰ ਪਹਿਨਾ ਦਿੱਤੇ। ਚਿੱਟਾ ਬਸਤਰ ਕਿਉਂ ਪਹਿਨਾਇਆ? ਇਹ ਪ੍ਰਭ ਦਾ ਰੰਗ ਮਜੀਠੀ ਜਨਮ ਤੋਂ ਪਹਿਲਾਂ ਤੇ ਮਰਨ ਤੋਂ ਬਾਅਦ ਵੀ ਕਦੀ ਉਤਰਦਾ ਨਹੀਂ। ਇਹ ਪ੍ਰਭ ਦੇ ਨਾਮ ਦਾ ਰੰਗ ਹੈ। ਇਹ ਪ੍ਰਭ ਦੀ ਉਹ ਤਾਰ ਹੈ ਅਗੰਮਤਾ ਦੀ, ਜਿਸ ਦੇ ਵਿੱਚ ਭਗਤਾਂ ਨੂੰ ਆਪਣੀ ਡੋਰੀ ਦੇ ਵਿੱਚ ਪਰੋ ਲਿਆ। ਸਰਬਹਰ ਸੰਗਤ ਜੀ, ਹਜ਼ੂਰ ਸ਼ਹਿਨਸ਼ਾਹ ਜੀ ਨੇ ਹਰ ਬਾਣੀ ਦੇ ਰੂਪ ਵਿੱਚ ਚੌਵੀ ਗ੍ਰੰਥਾਂ ਦੀ ਰਚਨਾ ਕੀਤੀ। ਉਸ ਦੇ ਵਿੱਚੋਂ ਦੋ ਚਾਰ ਲਾਈਨਾਂ ਪੜ੍ਹੂੰਗੀ ਕਿ ਕਿਸ ਤਰ੍ਹਾਂ ਪਰਮੇਸ਼ਵਰ ਜਿਸ ਜਿਸ ਦਾ ਲੇਖ ਹੁੰਦਾ ਉਸ ਲੇਖ ਨੂੰ ਪਰਮੇਸ਼ਵਰ ਨੇ ਪੂਰਿਆ। ਸਭ ਤੋਂ ਵੱਡਾ ਖੁਲਾਸਾ ਵੇਦ ਵਿਆਸ ਜੀ ਨੇ ਕੀਤਾ ਕਿ ਉਹ ਪਰਮਾਤਮਾ ਧਰਤੀ ਤੇ ਆਵੇਗਾ, ਨਿਰਗੁਣ ਸਰਗੁਣ ਰੂਪ ਦੇ ਵਿੱਚ ਆਵੇਗਾ, ਉਹ ਪਰਮਾਤਮਾ ਸੋਹੰਗ ਦਾ ਜਾਪ ਦੱਸੇਗਾ। ਉਸ ਤੋਂ ਬਾਅਦ ਕਸ਼ਯਪ ਜੀ ਗਿਆਰ੍ਹਵੇਂ ਅਵਤਾਰ ਨੇ ਜਲ ਧਾਰਾ ਵਿੱਚ ਸਭ ਤੋਂ ਵੱਡਾ ਖੁਲਾਸਾ ਉਸ ਵਕਤ ਕਰ ਦਿੱਤਾ ਜਦੋਂ ਕਸ਼ਯਪ ਜੀ ਗਿਆਰ੍ਹਵੇਂ ਅਵਤਾਰ ਜਲ ਧਾਰਾ ਵਿੱਚ ਹੋਏ। ਕਸ਼ਯਪ ਜੀ ਨੇ ਆਪਣਾ ਮੁਖ ਜਲ ਧਾਰਾ ਵਿੱਚੋਂ ਬਾਹਰ ਕੱਢਿਆ ਤੇ ਉਸ ਵਕਤ ਪੁਰਖ ਅਕਾਲ ਨੇ ਅਜਿਹੀ ਰਹਿਮਤ ਕੀਤੀ ਕਸ਼ਯਪ ਜੀ ਨੂੰ, ਜਗ ਤਾਰਾ ਉੱਪਰ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਨਾਅਰਾ ਨਜ਼ਰ ਆਇਆ। ਉਸ ਵਕਤ ਕਸ਼ਯਪ ਜੀ ਨੇ ਸਵਾਲ ਕੀਤਾ ਕਿ ਇਹ ਨਾਅਰਾ ਸੰਸਾਰ ਵਿੱਚ ਕਦੋਂ ਪ੍ਰਚਲਿਤ ਹੋਵੇਗਾ? ਪੁਰਖ ਅਕਾਲ ਨੇ ਕਿਹਾ ਕਿ ਜਦੋਂ ਚੌਵੀਵੇਂ ਅਵਤਾਰ ਵਿੱਚ ਮੈਂ ਪ੍ਰਗਟਾਵਾ ਕਰਾਂਗਾ, ਪੱਛਮ ਦਿਸ਼ਾ ਚੋਂ ਆਵਾਂਗਾ, ਨਵੀਂ ਰਚਨਾ ਰਚ ਕੇ ਆਵਾਂਗਾ, ਫਿਰ ਇਹ ਜਿਹੜਾ ਜੈਕਾਰਾ ਹੋਵੇਗਾ, ਇਹ ਨਾਅਰਾ ਸੰਸਾਰ ਦੇ ਵਿੱਚ ਪ੍ਰਚਲਿਤ ਹੋਵੇਗਾ। ਸਰਬਹਰ ਸੰਗਤ ਜੀ, ਅਨੇਕਾਂ ਪੇਸ਼ੀਨ ਗੋਈਆਂ ਨੇ ਜਿਨ੍ਹਾਂ ਨੇ ਪਰਮਾਤਮਾ ਦੀ ਆਮਦ ਬਾਰੇ ਦੱਸਿਆ। ਇਸੇ ਤਰ੍ਹਾਂ ਹਜ਼ੂਰ ਸ਼ਹਿਨਸ਼ਾਹ ਜੀ ਨੇ ਪਹਿਲੀ ਵਿਦੇਸ਼ ਯਾਤਰਾ ਪੰਜ ਜੁਲਾਈ ਉੱਨੀ ਸੌ ਬਹੱਤਰ ਨੂੰ ਜੇਠੂਵਾਲ ਦੀ ਧਰਤੀ ਤੋਂ ਸ਼ੁਰੂ ਕੀਤੀ ਇੰਗਲੈਂਡ ਤੱਕ। ਇਹ ਯਾਤਰਾ ਕਾਰ ਤੇ ਕੀਤੀ ਗਈ। ਤਿੰਨ ਮਹੀਨੇ ਦਾ ਸਮਾਂ ਸੀ ਇਸ ਯਾਤਰਾ ਦਾ। ਹਜ਼ੂਰ ਸ਼ਹਿਨਸ਼ਾਹ ਜੀ ਜਦੋਂ ਪੈਰਿਸ ਦੀ ਧਰਤੀ ਤੇ ਗਏ, ਪਿਛਲੇ ਲੇਖ ਨੂੰ ਪੂਰਿਆਂ ਕੀਤਾ, ਪੈਰਿਸ ਦੇ ਵਿੱਚ ਹਜ਼ੂਰ ਸ਼ਹਿਨਸ਼ਾਹ ਜੀ ਨੇ ਉਹਨਾਂ ਜਗ੍ਹਾ ਤੇ ਆਪਣੇ ਪਵਿੱਤਰ ਚਰਨਾਂ ਦੀ ਛੋਹ ਦਿੱਤੀ ਜਿਨ੍ਹਾਂ ਨੂੰ ਉਡੀਕ ਸੀ, ਧਰਤੀ ਨੂੰ ਉਡੀਕ ਸੀ ਪਰਮੇਸ਼ਵਰ ਦੀ ਕਿ ਹੇ ਪੁਰਖ ਅਕਾਲ, ਕਦੋਂ ਤੁਸੀਂ ਆ ਕੇ ਆਪਣਾ ਪਵਿੱਤਰ ਚਰਨ ਕਦ ਆਪਣਾ ਪਵਿੱਤਰ ਚਰਨ ਇਸ ਦਹਿਲੀਜ਼ ਤੇ ਰੱਖੋ। ਸਰਬਹਰ ਸੰਗਤ ਜੀ, ਪਰਮੇਸ਼ਵਰ ਨੇ ਉੱਥੇ ਆਪਣੇ ਅਨੇਕਾਂ ਹੀ ਖੇਲ ਕੀਤੇ। ਉਸ ਵਕਤ ਪੈਰਿਸ ਕਹੇ ਇੱਥੇ ਰਿਸ਼ੀਆਂ ਪੀਤਾ ਰਸ। ਪੈਰਿਸ ਦੀ ਧਰਤੀ ਉੱਤੇ ਰਿਸ਼ੀਆਂ ਨੇ ਉਸ ਵਕਤ ਰਸ ਪੀਤਾ ਸੀ। ਸਤਯੁਗ ਦੇ ਗਵਾਹੀ ਹੈ, ਸਤਯੁਗ ਦੇ ਵਿੱਚ ਜਿਨ੍ਹਾਂ ਮਨ ਕਲਪਨਾ ਕੀਤੀ ਵਸ, ਵਾਸਤਾ ਪ੍ਰਭ ਦੇ ਨਾਲ ਰਖਾਈਆ, ਇਸ਼ਾਰਾ ਦੇ ਕੇ ਗਏ ਦਸ, ਬਲ ਦੁਆਲੇ ਹੱਥ ਰਖਾਈਆ। ਬਲ ਰਾਜੇ ਬਲ ਤੇ ਬਾਵਣ ਦੀ ਗਾਥਾ ਬਹੁਤ ਲੰਬੀ ਹੈ। ਕਿਸ ਤਰ੍ਹਾਂ ਪਰਮੇਸ਼ਵਰ ਨੇ ਉਸ ਵਕਤ ਕਿਰਪਾ ਕੀਤੀ। ਕਲਯੁਗ ਅੰਤ ਜ਼ਰੂਰ ਆਵੇ ਪੁਰਖ ਸਮਰੱਥ। ਪੈਰਿਸ ਦੇ ਵਿੱਚ ਸਾਰਿਆਂ ਨੇ ਭਵਿੱਖ ਬਾਣੀਆਂ ਕੀਤੀਆਂ ਕਿ ਇੱਥੇ ਪਰਮਾਤਮਾ ਜ਼ਰੂਰ ਆਵੇਗਾ, ਸਮਰੱਥ ਪਰਮਾਤਮਾ ਆਵੇਗਾ। ਜੋ ਦੀਨ ਦੁਨੀ ਕਰੇ ਇਕੱਠ, ਏਕਾ ਰੰਗ ਰੰਗਾਈਆ। ਉਹ ਪਰਮਾਤਮਾ ਇੱਥੇ ਇਕੱਠ ਕਰੇਗਾ। ਕਿਸ ਕਰਕੇ? ਉਹ ਸਭ ਦੇ ਲੈਣੇ ਦੇਣੇ ਪਿਛਲੇ ਵੇਖੇ ਕੱਢ, ਬਚਿਆ ਰਹਿਣ ਕੋਈ ਨਾ ਪਾਈਆ। ਸੰਭਲ ਦਾ ਮਾਲਕ ਸੰਭਲ ਕੇ ਆਵੇ ਨੱਠ, ਸੰਭਲ ਆਪਣਾ ਕਦਮ ਟਿਕਾਈਆ। ਉਹ ਪਰਮਾਤਮਾ ਆਪਣਾ ਕਦਮ ਇਸ ਧਰਤੀ ਦੇ ਉੱਪਰ ਰੱਖੇਗਾ, ਪੈਰਿਸ ਦੀ ਧਰਤੀ ਦੇ ਉੱਪਰ ਆਪਣਾ ਪਵਿੱਤਰ ਕਦਮ ਰੱਖਣਗੇ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ, ਸੱਚ ਦਾ ਮੇਲਾ ਲੈ ਮਲਾਈਆ। ਹੱਥ ਕਹੇ ਮੈਂ ਜਿਸ ਤੇ ਨਾਲ ਲੱਗਾ, ਲਗ ਮਾਤਰ ਦਿੱਤੀ ਬਦਲਾਈਆ। ਉਹ ਥੋੜਾ ਜੀਵਨ ਅੱਗਾ, ਬਹੁਤੀ ਵੰਡ ਨਾ ਕੋਏ ਵੰਡਾਈਆ। ਮੇਲ ਹੋਵੇ ਉੱਪਰ ਸ਼ਾਹ ਰਗਾ, ਸ਼ਹਿਨਸ਼ਾਹ ਦੇਵੇ ਮਾਣ ਵਡਿਆਈਆ। ਏਸੀ ਗੌੜ ਦੀ ਜਗ੍ਹਾ ਧਾਮ ਧਰਮ ਧਾਰ ਵਿਖਾਈਆ। ਜਿੱਥੇ ਸਰਬਹਰ ਸੰਗਤ ਜੀ, ਪੈਰਿਸ ਦੇ ਵਿੱਚ ਇੱਕ ਦਰਿਆ ਵਗਦਾ ਹੈ, ਸੈਨ ਦਰਿਆ ਦੇ ਕੰਢੇ ਇਹ ਲਿਖਤ ਹੋਈ, ਨੋਟਰੀਡੈਮ ਚਰਚ ਦੇ ਕੋਲ। ਉਸ ਵਕਤ ਉਹ ਜਿਹੜਾ ਚਰਚ ਸੀ, ਉਹ ਪਰਮਾਤਮਾ ਦੀ ਉਹ ਜਗ੍ਹਾ, ਉੱਥੇ ਹਜੂਰ ਸ਼ਹਿਨਸ਼ਾਹ ਜੀ ਨੇ ਕੀ ਫਰਮਾਨ ਕੀਤਾ, ਜਿੱਥੇ ਇੱਕ ਸੌ ਇੱਕ ਸਾਲ ਪਿੱਛੋਂ ਉਸ ਧਰਤੀ ਪੈਰਿਸ ਦੀ ਤੇ ਇੱਕ ਸੌ ਇੱਕ ਸਾਲ ਬਾਅਦ ਜ਼ਰੂਰ ਭਗਤ ਭਗਵਾਨ ਦਾ ਬਣੇਗਾ ਅੱਡਾ। ਉਸ ਧਰਤੀ ਦੇ ਉੱਪਰ, ਪੈਰਿਸ ਦੀ ਧਰਤੀ ਦੇ ਉੱਪਰ ਇੱਕ ਸੌ ਇੱਕ ਸਾਲ ਬਾਅਦ ਭਗਤ ਭਗਵਾਨ ਦਾ ਅੱਡਾ ਬਣੇਗਾ। ਅੱਡੀ ਚੋਟੀ ਤੱਕ ਸਾਰੇ ਸੀਸ ਨਵਾਈਆ, ਉਸ ਜਗ੍ਹਾ ਤੇ ਫਿਰ ਸਾਰੇ ਸੀਸ ਨਵਾਉਣਗੇ। ਉਹ ਕਿਉਂ ਬਣੇਗਾ? ਕਿਉਂਕਿ ਯੂਰਪ ਦੇ ਵਿੱਚ ਇੱਕ ਭਗਤ ਆਤਮਾ ਨੇ ਪਰ ਦੀ ਕਿਰਪਾ, ਪਰਮੇਸ਼ਰ ਨੇ ਆਪਣੀ ਕਿਰਪਾ ਉਸ ਭਗਤ ਆਤਮਾ ਤੇ ਕਰ ਦਿੱਤੀ। ਅੱਡੀ ਚੋਟੀ ਤੱਕ ਸਾਰੇ ਸੀਸ ਨਵਾਈਆ। ਹਜੂਰ ਸ਼ਹਿਨਸ਼ਾਹ ਜੀ ਕੀ ਫਰਮਾਨ ਕੀਤਾ ਕਿ ਸ਼ਬਦ ਸੰਦੇਸਾ ਹੁਕਮ ਤਾਰ ਦਾ ਪੱਟਾ, ਨਾ ਕੋਈ ਮੇਟੇ ਮੇਟ ਮਟਾਈਆ। ਜਗਤ ਦਵਾਰ ਭਗਤ ਭੰਡਾਰ ਦਾ ਖੁੱਲੇਗਾ ਹੱਟਾ, ਭਗਤਾਂ ਦੀ ਭਗਤੀ ਦੇ ਗਵਾਈਆ। ਇੱਥੇ ਉਹਨਾਂ ਰਿਸ਼ੀਆਂ ਦੇ ਵੀ ਗਵਾਹੀ ਭਰ ਦਿੱਤੀ ਤੇ ਜੋ ਨਾਲ ਗੁਰਸਿੱਖ ਗਏ ਸੀ ਉਹਨਾਂ ਦੀ ਵੀ ਗਵਾਹੀ ਪਵਾ ਲਈ ਕਿ ਇੱਥੇ ਭਗਤ ਭੰਡਾਰ ਦਾ ਹੱਟ ਖੁੱਲੇਗਾ, ਸਾਰਾ ਸੰਸਾਰ ਆ ਕੇ ਇੱਥੇ ਨਮਸਤਕ ਹੋਵੇਗਾ। ਜਦੋਂ ਉੱਥੇ ਭਗਤ ਭਗਵਾਨ ਦਾ ਜ਼ਰੂਰ ਬਣੇਗਾ ਅੱਡਾ, ਉਸ ਜਗ੍ਹਾ ਤੇ ਇੱਕ ਅਜਿਹਾ ਰੂਪ ਬਣੇਗਾ। ਜਿਸ ਲੈਣੇ ਪਿੱਛੇ ਲੈਣੇਦਾਰ ਆਇਆ ਨੱਠਾ, ਉਸ ਧਰਤੀ ਦਾ ਲੈਣਾ ਦੇਣਾ ਦੇਣ ਵਾਸਤੇ, ਮਿਸਿਸ ਜੈਂਡਰ ਦੇ ਲੇਖ ਨੂੰ ਪੂਰਾ ਕਰਨ ਵਾਸਤੇ, ਉਸ ਧਰਤੀ ਦੀ ਖਾਹਿਸ਼ ਨੂੰ ਪੂਰਾ ਕਰਨ ਵਾਸਤੇ। ਧਰਤੀ ਕਹਿੰਦੀ ਮੈਂ ਮਿੱਟੀ ਖਾਕ ਹਾਂ, ਮੈਂ ਆਪਣੀ ਰਸਨਾ ਤੋਂ ਬੋਲ ਨਹੀਂ ਸੀ ਸਕਦੀ, ਨਾ ਮਿੱਟੀ ਬੋਲੀ ਅੱਜ ਤੱਕ ਨਾ ਖਾਕ ਬੋਲੀ, ਪਰ ਪ੍ਰਭੂ ਦੀ ਆਮਦ ਤੇ ਧਰਤੀ ਬੋਲ ਉੱਠੀ। ਧਰਨੀ ਕਹੇ ਜਨ ਭਗਤੋ ਪ੍ਰਭ ਦਾ ਮੰਗੋ ਇੱਕੋ ਦਰਸ। ਧਰਨੀ ਨੇ ਕਹਿਤਾ ਕਿ ਹੈ ਜਨ ਭਗਤੋ, ਪੁਰਖ ਅਕਾਲ ਦਾ ਇੱਕੋ ਦਰਸ ਮੰਗੋ, ਕਿਉਂਕਿ ਪਰਮੇਸ਼ਵਰ ਦੇ ਦਰਸ ਅੰਦਰ ਤਰਸ ਹੈ, ਤਰਸ ਅੰਦਰ ਹੀ ਰਹਿਮਤ ਹੈ, ਕਿਉਂਕਿ ਪਰਮੇਸ਼ਵਰ ਦੀ ਰਹਿਮਤ ਤੇ ਬਖਸ਼ਿਸ਼ ਨੂੰ ਕਿਸੇ ਅਲਫਾਜ਼ਾਂ ਦੇ ਵਿੱਚ ਕਲਮਬੰਦ ਨਹੀਂ ਕੀਤਾ ਜਾ ਸਕਦਾ। ਜਿਸ ਲੈਣੇ ਪਿੱਛੇ ਲੈਣੇਦਾਰ ਆਇਆ ਨੱਠਾ, ਭੱਜਿਆ ਵਾਹੋ ਦਾਈਆ, ਉਸ ਦਾ ਇੱਕੋ ਨਾਮ ਤੇ ਇੱਕੋ ਟੱਪਾ, ਸੋਹੰਗ ਢੋਲਾ ਸਭ ਦੀ ਕਰੇ ਅਗਵਾਈਆ। ਉਸ ਪਰਮਾਤਮਾ ਨੇ ਇੱਕ ਨਾਮ ਦੇਤਾ। ਬੇਸ਼ੱਕ ਨਾਮ ਦੋ ਅੱਖਰੀ ਹੁੰਦਾ ਹੈ, ਉਸ ਨਾਮ ਨੂੰ ਪਾਉਣਾ, ਉਸ ਨਾਮ ਦੇ ਵਿੱਚ ਸਮਾਉਣਾ, ਉਸ ਨਾਮ ਦੇ ਵਿੱਚ ਇੱਕ ਅਜਿਹੇ ਰੂਪ ਵਿੱਚ ਵਿਸਮਾਦ ਹੋ ਜਾਣਾ, ਇਹੀ ਕਠਨ ਹੈ। ਸਰਬਹਰ ਸੰਗਤ ਜੀ, ਉਸ ਵਕਤ ਸ਼ਹਿਨਸ਼ਾਹ ਜੀ ਫਰਮਾਨ ਕੀਤਾ, ਉਸ ਦਾ ਇੱਕੋ ਨਾਮ ਤੇ ਇੱਕੋ ਟੱਪਾ, ਸੋਹੰਗ ਢੋਲਾ ਸਭ ਦੀ ਕਰੇ ਅਗਵਾਈਆ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ ਕਰੇ ਖੇਲ, ਸਾਚਾ ਹਰ ਸੱਚ ਦਾ ਮੇਲਾ ਲੈ ਮਲਾਈਆ। ਪੈਰਿਸ ਕਹੇ ਮੇਰੇ ਪ੍ਰੇਮ ਦੀ ਵਹਿੰਦੀ ਧਾਰ ਵਹਿ ਵਹਿ ਦਰਸਾਈਆ।
ਸੈਨ ਦਰਿਆ ਦਾ ਪਾਣੀ ਆਪਣੀ ਚਾਲ ਦੇ ਨਾਲ ਚੱਲਦਾ ਜਾ ਰਿਹਾ ਸੀ। ਉਸ ਵਕਤ ਪੈਰਸ ਨੇ ਕਿਹਾ ਕਿ ਮੇਰੇ ਪ੍ਰੇਮ ਦੀ ਵਹਿੰਦੀ ਤਾਰ ਵਹਿ ਵਹਿ ਦਰਸਾਈਆ, ਮੈਂ ਵੇਖਿਆ ਜੀਵਨ ਸਰਬ ਸੰਸਾਰ, ਮੈਂ ਸਾਰੇ ਸੰਸਾਰ ਦਾ ਜੀਵਨ ਦੇਖਿਆ, ਮਾਨਵ ਜਾਤੀ ਖੋਜ ਖਜਾਈਆ, ਪ੍ਰਭ ਨਾਲ ਰਿਹਾ ਨਾ ਕਿਸੇ ਪਿਆਰ, ਪਰਮੇਸ਼ਵਰ ਦੇ ਨਾਲ ਕਿਸੇ ਦਾ ਪਿਆਰ ਰਿਹਾ ਹੀ ਨਹੀਂ। ਪ੍ਰੀਤੀ ਜਗਤ ਵਾਲੀ ਹੰਡਾਈਆ, ਪਰਮੇਸ਼ਵਰ ਦੇ ਨਾਲ ਕਿਸੇ ਦਾ ਪਿਆਰ ਰਿਹਾ ਹੀ ਨਹੀਂ। ਇਸੇ ਕਰਕੇ ਭਗਤੀ ਕਹਿ ਰਹੀ ਹੈ ਕਿ ਐ ਪਰਮਾਤਮਾ, ਭਗਤੀ ਭਗਤੀ ਸਾਰਾ ਸੰਸਾਰ ਬੋਲ ਰਿਹਾ ਹੈ, ਪਰ ਭਗਤੀ ਕਹਿੰਦੀ ਹੇ ਪਰਮਾਤਮਾ, ਤੇਰੇ ਨਾਮ ਦੇ ਵਿੱਚ ਕੋਈ ਸਮਾ ਨਹੀਂ ਰਿਹਾ। ਬਾਹਰੋਂ ਸੰਸਾਰ ਰਸਨਾ ਜਿਹਵਾ ਦੇ ਨਾਲ ਤੇਰਾ ਨਾਮ ਲੈਂਦੀ ਹੈ, ਪਰ ਆਪਣੇ ਹਿਰਦੇ ਵਿੱਚ ਪਰਮਾਤਮਾ ਦਾ ਵਾਸ ਰੱਖਦੀ ਹੀ ਨਹੀਂ। ਤੇ ਪਰਮਾਤਮਾ ਨੂੰ ਇਹ ਗੱਲ ਕਦੀ ਮਨਜ਼ੂਰ ਹੁੰਦੀ ਹੀ ਨਹੀਂ ਕਿ ਮੇਰਾ ਸਿੱਖ ਬਾਹਰੋਂ ਹੋਰ ਹੋਵੇ ਤੇ ਅੰਦਰੋਂ ਹੋਰ ਹੋਵੇ। ਜੇ ਅਸੀਂ ਪਰਮਾਤਮਾ ਦਾ ਨਾਮ ਜਿਸ ਰੂਪ ਵਿੱਚ ਵੀ ਲੈਂਦੇ ਹਾਂ, ਸਾਡੀ ਅੰਤਰਾਤਮਾ ਵਿੱਚੋਂ ਪ੍ਰਭ ਦਾ ਨਾਮ ਸਮਾਇਆ ਹੋਵੇ, ਸਾਡੇ ਹਿਰਦੇ ਵਿੱਚ ਪਰਮਾਤਮਾ ਦੀ ਸੱਚ ਦੀ ਆਵਾਜ਼ ਹੋਵੇ, ਸੱਚ ਦਾ ਹੀ ਵਿਵਰਨ ਤੇ ਸੱਚ ਦੀ ਵਿਵਸਥਾ ਹੋਵੇ। ਸਰਬ ਹਰ ਸੰਗਤ ਜੀ, ਹਜੂਰ ਸ਼ਹਿਨਸ਼ਾਹ ਜੀ ਨੇ ਆਪਣੀ ਕਿਰਪਾ ਆਪ ਕੀਤੀ ਤੇ ਇੱਕ ਅਜਿਹੇ ਰੂਪ ਦੇ ਵਿੱਚ ਮਾਤ ਲੋਕ ਵਿੱਚ ਸੱਚਾ ਸੰਦੇਸ਼ ਦਿੱਤਾ, ਫਰਮਾਨ ਦਿੱਤਾ। ਹਜੂਰ ਸ਼ਹਿਨਸ਼ਾਹ ਜੀ ਦਾ ਫਰਮਾਨ ਹੈ ਕਿ ਮਾਨਵ ਜਾਤੀ ਦੀ ਏਕਤਾ ਨੂੰ ਮੁੱਖ ਰੱਖਿਆ, ਮਾਨਵਤਾ ਨੂੰ ਮੁੱਖ ਰੱਖਿਆ। ਸੱਚੀ ਸੇਵਾ ਕੀ ਹੈ? ਮਾਨਵਤਾ ਦੀ। ਮਾਨਵਤਾ ਦੀ ਸੇਵਾ ਵਿੱਚ ਹੀ ਸੱਤ ਤੇ ਸੱਚ ਦਾ ਰੂਪ ਹੈ। ਆਤਮਾ ਪਰਮਾਤਮਾ ਨਾਲ ਮੇਲ ਕਰਨਾ, ਸਰਬ ਮਾਨਵ ਜਾਤੀ ਦਾ ਇੱਕੋ ਜਿਹਾ ਸਤਿਕਾਰ ਕਰਨਾ, ਕਿਉਂਕਿ ਸਰਬ ਹਰ ਸੰਗਤ ਜੀ ਸਾਰਿਆਂ ਵਿੱਚ ਤੇ ਪਰਮਾਤਮਾ ਵਸਦਾ ਹੈ। ਸਭ ਦਾ ਸਤਿਕਾਰ ਕਰਨਾ ਜ਼ਰੂਰੀ ਹੈ। ਸਰਬ ਹਰ ਸੰਗਤ ਜੀ, ਇਸ ਦੇ ਨਾਲ ਹੀ ਮੈਂ ਪਰਮੇਸ਼ਵਰ ਦੇ ਚਰਨਾਂ ਪਾਸੋਂ ਖਿਮਾ ਮੰਗਦੀ ਹਾਂ, ਕਿਉਂਕਿ ਗੁਰਸਿੱਖ ਦੇ ਅੰਦਰ ਇੱਕ ਅਜਿਹਾ ਰੂਪ ਹੋਣਾ ਚਾਹੀਦਾ ਹੈ। ਹਜੂਰ ਸ਼ਹਿਨਸ਼ਾਹ ਜੀ ਨੇ ਫਰਮਾਨ ਕੀਤਾ ਹਰ ਬਾਣੀ ਵਿੱਚ, ਜਨਮ ਲਿਆ ਤੋ ਦਰਸ ਕੀਆ, ਲੈ ਕੇ ਜਾਇਓ ਸ਼ਾਬਾਸ਼, ਵੇਲਾ ਗਿਆ ਹੱਥ ਨਾ ਆਈਆ, ਇੱਕੋ ਤੇਰੇ ਮਿਲਣ ਦੀ ਗਰਜ ਦੂਜੀ ਆਸ ਨਾ ਕੋਏ ਰਖਾਈਆ। ਤੇਰਾ ਦਰਸ ਕੀਤਿਆਂ ਦੀਨ ਦੁਨੀ ਤਰ ਜਾਵੇ, ਮਾਲਾ ਮਣਕੇ ਦੀ ਲੋੜ ਰਹੇ ਨਾ ਰਾਈਆ। ਸਰਬ ਹਰ ਸੰਗਤ ਜੀ, ਇਹ ਜੀਵਨ ਹੈ, ਇਸ ਨੂੰ ਪਰਮਾਤਮਾ ਦੇ ਚਰਨਾਂ ਦੇ ਨਾਲ ਲਾ ਕੇ, ਪਰਮਾਤਮਾ ਦੇ ਚਰਨਾਂ ਦੀ ਓਟ ਲੈ ਕੇ, ਕਿਉਂਕਿ ਇੱਕ ਓਟ ਰੱਖਣੀ ਹੈ ਪੁਰਖ ਅਕਾਲ ਦੀ, ਉਸ ਓਟ ਨੂੰ ਰੱਖ ਕੇ ਆਪਣੇ ਜੀਵਨ ਨੂੰ ਸਫਲ ਬਣਾਉਣਾ। ਸਰਬ ਹਰ ਸੰਗਤ ਜੀ, ਅੱਜ ਦਾ ਵਿਹਾਰ ਸਾਡੇ ਸਤਿਕਾਰਯੋਗ ਵੀਰ ਦੇ ਗ੍ਰਹਿ ਹੈ, ਜਿਨ੍ਹਾਂ ਨੇ ਪਰਮਾਤਮਾ ਨੂੰ ਸਦਾ ਹੀ ਹਮੇਸ਼ਾ ਆਪਣੇ ਹਿਰਦੇ ਦੇ ਵਿੱਚ ਵਸਾ ਕੇ ਰੱਖਿਆ। ਇਸ ਦੇ ਨਾਲ ਹੀ ਮੈਂ ਖਿਮਾ ਚਾਹੁੰਦੀ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।